ਸਾਡੇ ਗਾਲ ਕੱਢ ਸਾਹਿਬ ਨੂੰ ਸੱਤ ਫੁੱਟ ਯਾਰ ਲਾ ਤੂੰ ਲਾ ਤੂੰ ਲਾ ਲਾ ਲਾ। ਚਲੋ ਜਾ। ਅੱਜ ਬਾਬੇ ਤੂੰ ਦੇਖੀ ਜਾ ਜੇ ਮੈਂ ਲੰਨ ਨਾ ਵੇਖੀ ਨਾ ਤੂੰ। ਗਾਲਾਂ ਕੱਢਣੀਆਂ ਤੂੰ ਚੰਗਾ ਤੈਨੂੰ ਮੈਂ ਕਹਿ ਰਿਹਾ ਤੂੰ ਵੀਡੀਓ ਬਣਾ। ਲੈ ਮੈਂ ਤੈਨੂੰ।
ਜੀਰਕਪੁਰ ਦੇ ਲਾਈਟ ਪੁਆਇੰਟ ਤੇ ਬੈਰੀਕੇਡਸ ਉੱਪਰ ਫਲੈਕਸ ਲਗਾਉਣ ਪਹੁੰਚੇ ਇੱਕ ਵਿਅਕਤੀ ਅਤੇ ਪੁਲਿਸ ਮੁਲਾਜ਼ਮ ਦੇ ਆਪਸ ਵਿੱਚ ਗੁੱਥਮ-ਗੁੱਥੀ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਜਿਹਾ ਕੀ ਹੋਇਆ ਕਿ ਦੋਹਾਂ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ। ਜਾਣਕਾਰੀ ਦੇ ਮੁਤਾਬਿਕ ਸਚਿਨ ਬੱਤਰਾ ਨੇ ਦੱਸਿਆ ਕਿ ਉਸਨੇ ਏ ਡੀ ਜੀ ਪੀ ਪੰਜਾਬ ਦੇ ਏ ਐਸ ਰਾਏ ਦੇ ਨਾਲ ਮੁਲਾਕਾਤ ਕਰਕੇ ਟ੍ਰੈਫਿਕ ਜਾਗਰੂਕਤਾ ਮੁਹਿੰਮ ਦੇ ਤਹਿਤ ਪੂਰੇ ਪੰਜਾਬ 'ਚ ਸੜਕਾਂ ਤੇ ਬੈਰੀਕੇਡਸ ਤੇ ਪੁਲਿਸ ਦੇ ਸਲੋਗਨ ਅਤੇ ਰਿਫਲੈਕਟਰ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ। ਇਸ ਦੌਰਾਨ ਜੀਰਕਪੁਰ ਲਾਈਟ ਪੁਆਇੰਟ ਤੇ ਜਦੋਂ ਉਸਨੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਤਾਂ ਟ੍ਰੈਫਿਕ ਮੁਲਾਜ਼ਮ ਨੇ ਉਸ ਨੂੰ ਰੋਕ ਲਿਆ, ਤਾਂ ਉਸਨੇ ਏ ਡੀ ਜੀ ਪੀ ਵੱਲੋਂ ਦਿੱਤੀ ਚਿੱਠੀ ਦਿਖਾਈ, ਪਰ ਟ੍ਰੈਫਿਕ ਮੁਲਾਜ਼ਮ ਦੀ ਤਸੱਲੀ ਨਾ ਹੋਈ ਤਾਂ ਉਸਨੇ ਉੱਚ ਅਧਿਕਾਰੀ ਦੇ ਨਾਲ ਗੱਲ ਕਰਵਾਉਣੀ ਚਾਹੀ, ਪਰ ਕਿਸੇ ਕਾਰਨ ਉੱਚ ਅਧਿਕਾਰੀ ਨੇ ਫੋਨ ਨਹੀਂ ਚੱਕਿਆ। ਤਾਂ ਇਸ ਤੋਂ ਬਾਅਦ ਟ੍ਰੈਫਿਕ ਮੁਲਾਜ਼ਮ ਨੇ ਉਸ ਤੇ ਝੂਠ ਬੋਲਣ ਦਾ ਦੋਸ਼ ਲਗਾ ਦਿੱਤਾ। ਇਸ ਦੇ ਨਾਲ ਹੀ ਪੀੜਤ ਨੇ ਦੋਸ਼ ਲਗਾਇਆ ਕਿ ਟ੍ਰੈਫਿਕ ਮੁਲਾਜ਼ਮ ਨੇ ਉਸ ਨੂੰ ਕਿਹਾ ਕਿ ਜੇਕਰ ਫਲੈਕਸ ਲਗਾਉਣੀ ਹੈ ਤਾਂ ਉਸ ਨੂੰ ਪੱਚੀ ਹਜ਼ਾਰ ਰੁਪਏ ਮਹੀਨੇ ਦੇਣੇ ਪੈਣਗੇ। ਇਸ ਤੋਂ ਮਨਾ ਕਰਨ ਤੇ ਪੁਲਿਸ ਮੁਲਾਜ਼ਮਾਂ ਨੇ ਗਾਲਾਂ ਕੱਢਣੀਆਂ ਅਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਮੇਰੇ ਨਾਲ ਵਾਲੇ ਵਿਅਕਤੀ ਨੇ ਇਸ ਸਭ ਦੀ ਵੀਡੀਓ ਬਣਾ ਲਈ ਤਾਂ ਮੁਲਾਜ਼ਮ ਨੇ ਇਸ ਨੂੰ ਬੰਦ ਕਰਵਾ ਦਿੱਤਾ।
ਉਹਨਾਂ ਵਾਲਾ ਵੀ ਜਿਹੜਾ ਪਾਰਟ ਹੈ, ਉਹ ਵੀ ਵੇਖਿਆ ਜਾਊਗਾ ਵੀ ਉਹ ਕਿਸ ਅਥਾਰਟੀ ਨਾਲ ਉੱਥੇ ਪੁਲਿਸ ਨੂੰ ਐਵੇਂ ਧਮਕਾ ਰਹੇ ਸੀ। ਮੇਰਾ ਪਰਸਨਲੀ ਮੇਰੇ ਧਿਆਨ 'ਚ ਹੈਗਾ ਵੀ ਉਹ ਐਵੇਂ ਦੇ ਕੁਝ ਪਹਿਲਾਂ ਪ੍ਰੈਕਟਿਸਿਸ ਕਰਦਾ ਉਹ ਪਹਿਲਾਂ ਵੀ।
ਸਰ, ਹੁਣ ਕੋਈ ਕਾਰਵਾਈ ਕੀਤੀ ਹੈ ਅਹ, ਸੱਚਰ ਬੱਤਰਾ ਦੇ?
ਸਚਿਨ ਬੱਤਰਾ ਖਿਲਾਫ ਕਾਰਵਾਈ ਹੋਈ ਹੈ?
ਹਾਂ, ਉਹਨਾਂ ਦੇ ਖਿਲਾਫ ਪਰਚਾ ਦਰਜ ਹੈ।
ਤੇ ਬਲਵਿੰਦਰ ਸਿੰਘ ਦੇ ਖਿਲਾਫ ਵੀ ਕੋਈ ਕਾਰਵਾਈ ਅਧਿਕਾਰੀ ਹੋਈ?
ਕਮਿਸ਼ਨਰ ਬਲਵਿੰਦਰ ਸਿੰਘ ਸਸਪੈਂਡ ਹੋ ਗਿਆ, ਬਲਵਿੰਦਰ ਸਿੰਘ ਨੂੰ ਉੱਥੋਂ ਟ੍ਰਾਂਸਫਰ ਆਊਟ ਕਰਤਾ ਡਿਪਾਰਟਮੈਂਟ।
ਇੱਕ ਸਰ, ਸ਼ਹਿਰ ਦੀ ਆਬਾਦੀ ਸਾਢੇ ਛੇ ਲੱਖ ਦੇ ਕਰੀਬ ਪਹੁੰਚ ਗਈ ਹੈ ਤੇ ਸਾਡੇ ਸ਼ਹਿਰ 'ਚ।
Bureau report, Tej channel.